ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਵੀਰ ਸਾਰੇ ਕਿੱਦਾਂ? ਉਮੀਦ ਕਰਦਾ ਸਾਰੇ ਠੀਕ ਹੋਣੇ ਨੇ। ਤੇ ਕਾਫੀ ਟਾਈਮ ਬਾਅਦ ਹੀ ਆਪਾਂ ਵਲੌਗ ਬਣਾ ਰਹੇ ਹਾਂ, ਤਕਰੀਬਨ ਸਾਲ ਕੁ ਹੀ ਹੋ ਗਿਆ ਹੈ। ਤੇ ਜਿਹੜੇ ਵੀ ਵੀਰ ਚੈਨਲ ਤੇ ਨਵੇਂ ਨੇ ਜਾਂ ਪੁਰਾਣੇ ਨੇ, ਜਿਨ੍ਹਾਂ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਨ ਤੇ ਆਪਣੇ ਸਾਰੇ ਹਰੇਕ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਸਬਸਕ੍ਰਾਈਬਰ ਕੰਪਲੀਟ ਕਰੋ। ਤਕਰੀਬਨ 350 ਸਬਸਕ੍ਰਾਈਬਰ ਹੈਗਾ ਆਪਣੇ ਚੈਨਲ ਤੇ, ਤੇ ਵਾਚ ਟਾਈਮ ਕੰਪਲੀਟ ਹੈ ਤੇ ਹੋਣ ਵਾਲਾ ਹੈ ਤੇ ਮੋਨੋਟਾਈਜ਼ ਚੈਨਲ ਹੋਣ ਵਾਲਾ ਹੈ, ਤੇ ਜਲਦੀ ਜਲਦੀ ਕਰੋ ਸਬਸਕ੍ਰਾਈਬ, ਬਾਕੀ ਰਹਿੰਦੇ ਨੇ ਜਿਹੜੇ। ਤੇ ਹੁਣ ਅੱਜ ਦਾ ਵਲੌਗ ਆਪਾਂ ਸਟਾਰਟ ਕਰਨ ਲੱਗੇ ਆਂ। ਅੱਜ ਦਾ ਵਲੌਗ ਚੈਲੰਜ ਵਲੌਗ ਹੈ, ਚੈਲੰਜ ਕੀਤਾ ਹੈ, 50-50 ਦੀ ਬੈਟ ਲੱਗੀ ਹੋਈ ਹੈ ਤੇ ਪੱਠੇ ਵੱਢਣੇ, ਜਿਹਨੇ ਇੱਕ ਪੰਡ ਪਹਿਲਾਂ ਵੱਢਤੀ ਉਹ ਵਿਨਰ ਹੈ। ਤੇ ਸਟਾਰਟ ਕਰਨ ਲੱਗਾ ਅੱਜ ਦਾ ਵਲੌਗ। ਤੇ ਵਲੌਗ ਵੱਧ ਤੋਂ ਵੱਧ ਸ਼ੇਅਰ ਕੀਤਾ ਕਰੋ ਆਪਣੇ ਦੋਸਤਾਂ ਮਿੱਤਰਾਂ ਨੂੰ, ਤਾਂ ਕਿ ਆਪਣੇ ਸਬਸਕ੍ਰਾਈਬਰ ਵਧਣ, ਕੰਪਲੀਟ ਹੋਣ। ਤੇ ਅੱਜ ਦਾ ਵਲੌਗ ਕਰਨੇ ਆ ਸਟਾਰਟ। ਰੇੜਾ ਵੀ ਆਪਣਾ ਪਹੁੰਚ ਚੁੱਕਾ ਹੈ ਤੇ ਤਕਰੀਬਨ ਰੇੜਾ ਪਹੁੰਚ ਗਿਆ ਹੈ ਤੇ ਆਪਾਂ ਹੁਣ ਉੱਥੋਂ ਲਾਣੇ ਆ ਪੱਲੀਆਂ ਤੇ ਚੈਲੰਜ ਕਰਨੇ ਆ ਸਟਾਰਟ। ਤੇ ਸੱਜੇ ਪੱਲੀਆਂ 'ਚ ਆਪਾਂ ਪੱਠੇ ਪਾਈ ਆਵਾਂ ਕਰਨ ਦੇ, ਕਣਕ ਵੱਢਣ ਲੱਗੇ ਆਂ। ਆਹ ਵਾਲੀ ਵੇਖ ਸਕਦੇ ਤੇ ਕੱਲ੍ਹ ਵੀ ਵੱਢੀ ਸੀ ਤੇ ਅੱਜ ਵੱਢਣਾ ਸਟਾਰਟ ਕਰਨੇ ਆ ਤੇ ਚੈਲੰਜ ਐਕਸੈਪਟ ਕਰਨੇ ਆ।
ਜੀ ਪੱਠੇ।
ਇੱਥੋਂ ਕਣਕ ਹੀ ਵੱਢਣੇ ਆ।
ਵੇਖ ਲਓ ਕਿੰਨੇ ਕੁ ਵੱਢਣੇ ਆ।
ਹਾਂ, ਵੱਢ ਲੈਣੇ ਆ ਸਾਰੀ ਇੱਥੋਂ ਡਿੱਗੀ ਹੋਈ ਜਿਹੜੀ ਜਿਹੜੀ ਏ। ਰੋਜ਼ ਰੋਜ਼ ਦਾ ਵੱਢਣ ਨਾਲੋਂ ਅੱਜ ਵੱਢੀ ਚੰਗੀ। ਚਲੋ ਉੱਥੋਂ ਵੱਢਣੇ ਆ, ਉਧਰੋਂ ਹੀ ਵੱਢ ਲੈਣੇ ਆ। ਜਿੱਥੇ ਜਿੱਥੇ ਡਿੱਗੀ ਜਾਈ ਉੱਥੋਂ ਤੋਂ ਵੱਢ ਲੈਣੇ ਆਪਾਂ।
ਇੱਥੋਂ ਕਿੰਨੀ ਪੰਡ ਵੱਢਣੀ ਹੈ? ਹੋਰ ਕਿਹੜਾ ਡਿੱਗੀ ਪਈ? ਚੱਲ ਫਿਰ ਦੋ ਵੱਢ ਲੈਣੇ।
ਆਪਣਾ ਅੱਜ ਦਾ ਵਲੌਗ ਹੈ ਨਾ, ਆਪਣਾ ਚੈਲੰਜ ਵਲੌਗ ਹੈ, ਕਿਹੜਾ ਪਹਿਲਾਂ ਕਣਕ ਵੱਢਦਾ ਹੈ ਸਾਰਿਆਂ 'ਚ। ਤੇ ਮਨਜ਼ੂਰ ਹੈ?
ਹਾਂ।
50-50 ਦੀ ਬੈਟ ਲੱਗਣੀ ਹੈ।
ਸਹੀ ਹੈ।
ਠੀਕ ਹੈ। ਸਹੀ ਹੈ। ਹੁਣ 50-50 ਦੀ ਬੈਟ ਲੱਗ ਰਹੀ ਹੈ, ਤੁਸੀਂ ਸਾਰੇ ਵੇਖ ਲੈ ਤੇ। ਲਿਆਓ 50-50 ਪਹਿਲਾਂ ਕੱਢੋ।
ਪੈਸੇ ਤਾਂ ਕੋਈ ਨਹੀਂ, ਪੈਸੇ ਉਹਦੇ ਫੋਨ ਹੈ।
ਇਹਨਾਂ ਕੋਲ ਕੋਈ ਨਹੀਂ ਹੈਗੇ ਪੈਸੇ ਤੇ ਕਹਿੰਦੇ ਨੇ ਫੋਨ ਹੈਗੇ ਨੇ, ਆਪਾਂ 50-50 ਚ ਗਹਿਣੇ ਰੱਖਣੇ ਆ, ਠੀਕ ਹੈ। ਮੇਰੇ ਕੋਲ ਤਾਂ ਹੈਗੇ ਨੇ ਪੈਸੇ ਜੇਬ 'ਚ।
ਜਿਹੜਾ ਜਿੱਤ ਗਿਆ, ਉਹ ਲੈ ਜਾਏਗਾ।
ਜਿਹੜਾ ਜਿੱਤ ਗਿਆ, 50 ਰੁਪਏ ਨਗਦ ਲੱਗਣਾ ਹੈ।
ਸਹੀ ਹੈ।
ਤਾਂ ਛੜੀਣਾ ਮੋਬਾਈਲ, ਨਹੀਂ ਤਾਂ ਛੜੀਣਾ ਕੋਈ ਨਹੀਂ। ਨਹੀਂ ਤਾਂ ਅਗਲਾ ਵਲੌਗ ਮੋਬਾਈਲ ਤੇ ਹੀ ਆਣਾ ਹੈ। ਠੀਕ ਹੈ। ਤੇ ਚੈਲੰਜ ਹੋ ਗਿਆ ਐਕਸੈਪਟ ਤੇ ਹੁਣ ਹੋ ਗਿਆ ਸ਼ੁਰੂ। ਫੋਨ ਲੈਣ ਰੱਖ ਤੇ ਆਪੇ ਫੋਨ ਤੋਂ ਤੰਗ ਹੁੰਦੇ ਹਨ 50-50 ਰੁਪਿਆ। ਤੇ ਜਲਦੀ ਜਲਦੀ ਆਪਾਂ ਚੱਲਨੇ ਆਂ, ਵਲੌਗ ਸਟਾਰਟ ਕਰਨੇ ਆਂ, ਵਿਖਾਣੇ ਆਂ ਤੁਹਾਨੂੰ ਵੀ। ਉਹ ਛੇਤੀ ਤੋਂ ਛੇਤੀ ਗਏ ਚਲੇ ਨੇ ਵਿੱਚ ਕਣਕ ਦੇ, ਕਣਕ ਵੱਢਣ, ਆਪਣੀਆਂ ਪੱਲੀਆਂ ਫੜ ਲਈਆਂ ਨੇ, ਜਲਦੀ ਜਲਦੀ ਉਹ ਲੱਗ ਪਏ ਨੇ। ਤੇ ਫੋਨ ਮੇਰੇ ਕੋਲ ਹੈਗੇ ਨੇ ਤੇ ਮੈਂ ਵੀ ਫੋਨ ਰੱਖਣਾ ਐਕਟਿਵਾ 'ਚ। ਤੇ ਇੱਕ ਤਾਂ ਅੱਜ ਟਰਾਈਪੋਡ ਕੋਈ ਨਹੀਂ ਲਿਆਂਦਾ, ਟਰਾਈਪੋਡ ਸਟੈਂਡ ਤੇ ਮੋਬਾਈਲ ਰੱਖਣਾ ਹੁੰਦਾ, ਹੁਣ ਕਿਵੇਂ ਰੱਖੀਏ? ਇਹਦਾ ਐਕਟਿਵਾ ਤੇ ਰੱਖਣੇ ਆ, ਉੱਥੇ ਬੈਕ ਕਰਨੇ ਆ, ਸ਼ੁਰੂ ਕਰਨੇ ਆ ਉੱਥੇ ਰੱਖ ਕੇ।
ਐਕਟਿਵਾ ਰੱਖ ਦਿੱਤੀ ਇੱਥੇ ਤੇ ਆਹ ਬੂਟ ਜਿਹਾ ਲੱਭਾ, ਇਹਦਾ ਸਟੈਂਡ ਹੀ ਬਣਾਣੇ ਆਪਾਂ, ਇਹਨੂੰ ਲਾ ਲਿਆ ਇੱਕ ਸਾਈਡ ਤੇ। ਸਟਾਰਟ ਹੋਈ ਪਈ ਵੀਡੀਓ। ਮੇਰੀ ਦਾਤਰੀ ਕਿਹੜੇ ਬਣੇ ਆਏ? ਮੇਰੀ ਦਾਤਰੀ ਕਿੱਥੇ ਗਈ? ਮੇਰੀ ਦਾਤਰੀ ਨਹੀਂ ਲੱਭਦੀ ਪਈ। ਵੇਂਹਦੇ ਆਂ ਕਿਹੜਾ ਪਹਿਲਾਂ ਪੰਡ ਵੱਢਦਾ। ਮੈਂ ਵੀ ਦਾਤਰੀ ਆਵਦੀ ਲੱਭ ਲਈ, ਸਟਾਰਟ ਕਰ ਦਿੱਤਾ।
ਉੱਥੇ ਵੱਢ, ਇੱਥੇ ਵੱਢ।
ਖੁਦਾਵੰਦ ਯਿਸੂ ਮਸੀਹ ਕੀ। ਹਾਲੇਲੂਇਆ। ਸਭਨਾਂ ਕਲੀਸਿਆ ਨੂੰ ਮੇਰੇ ਵੱਲੋਂ ਜੈ ਮਸੀਹ ਔਰ ਰੱਬ ਦੇ ਵਚਨ ਨੂੰ ਜੈ ਮਸੀਹ।
ਕੱਟੀ। ਨਿੱਕਾ ਵੱਢੀ ਜਾਂਦਾ, ਇੰਨੇ ਕੁ ਇਹਦੇ ਹੋ ਗਏ ਨੇ, ਮੇਰੇ ਓਨੇ ਜ਼ਿਆਦਾ ਹੋ ਗਏ ਨੇ। ਸੁੱਖ ਪੇਂਡੂ ਉਹਦੇ ਲੱਗਾ ਹੋਇਆ ਵੱਢਣ, ਉਹਦੇ ਥੋੜ੍ਹੇ ਹੀ ਨੇ ਅਜੇ। ਨਿੱਕੇ ਦੇ ਤੇ ਮੇਰੇ ਜ਼ਿਆਦਾ ਨੇ। ਮੇਰੀ ਪੱਲੀ ਵੱਡੀ ਏ ਤੇ ਨਿੱਕੇ ਦੀ ਪੱਲੀ ਛੋਟੀ ਏ। ਤੇ ਹੱਥ ਜਿਹੜੇ ਕਿ ਨਹੀਂ ਕਾਫੀ ਸੁੰਨ ਹੋ ਗਏ ਨੇ, ਠੰਡ ਵੀ ਬੜੀ ਜ਼ਿਆਦਾ ਹੈ ਨਾ। ਹੱਥ ਬੜੇ ਹੀ ਜ਼ਿਆਦਾ ਸੁੰਨ ਹੋ ਗਏ ਨੇ ਇਹਨਾਂ ਦੇ। ਖਰੇ ਹੱਥ ਹੀ ਨਹੀਂ ਸੁੰਨ ਹੁੰਦੇ। ਹੱਥ ਸੁੰਨ ਹੁੰਦੇ ਨੇ ਕਿ ਨਹੀਂ? ਇਹ ਚੈਲੰਜ ਏ, ਕਹਿੰਦਾ ਚੈਲੰਜ ਏ, ਹੱਥ ਹੁੱਥ ਕੋਈ ਚੱਕਰ ਨਹੀਂ। ਕਿਵੇਂ ਓਏ, ਹੱਥ ਸੁੰਨ ਹੁੰਦੇ ਨੇ ਕਿ ਨਹੀਂ? ਉਹ ਵੀ ਕਹਿੰਦਾ ਹੱਥ ਬੜੇ ਠਰੇ ਪਏ ਨੇ, ਪਰ ਆਹ ਲੱਗਿਆ ਹੀ ਹੋਇਆ ਹੈ। ਕਹਿੰਦਾ ਚੈਲੰਜ ਏ, ਹੱਥ ਤੇ ਠਰਦੇ ਨੇ, ਦਾਤਰੀ ਦੂਤਰੀ ਨਾ ਵੱਜ ਜਾਵੇ।
ਕਹਿੰਦਾ 50 ਰੁਪਈਆ ਲੁੱਟਣਾ ਐ, 100 ਰੁਪਈਆ ਸੱਚੀ ਓਏ। ਦੋਨਾਂ ਮੈਨੂੰ 50-50। ਵੇਹਨੇ ਆਂ ਕਿਹੜਾ ਜਿੱਤਦਾ ਅੱਜ। ਹੱਥ ਵਾਕਈ ਕਾਫੀ ਜ਼ਿਆਦਾ ਠੰਡ ਏ, ਹੱਥ ਬੜੇ ਸੁੰਨ ਹੋਏ ਪਏ ਨੇ। ਤੇ ਉਹ ਸਟੈਂਡ ਲਾਇਆ ਹੋਇਆ ਸੀ, ਵੇਖੋ ਬੂਟ ਦਾ ਸਟੈਂਡ ਬਣਾਇਆ ਅੱਜ। ਤੇ ਸੜਕ ਤੇ ਡਿੱਗਿਆ ਹੋਇਆ ਸੀ ਕਿਸੇ ਦਾ, ਐਕਟਿਵਾ ਤੇ ਰੱਖ ਤੇ ਬੂਟ ਦਾ ਸਟੈਂਡ ਬਣਾਇਆ ਤੇ ਮੋਬਾਈਲ ਰੱਖੀ ਰੱਖਿਆ ਅੱਜ, ਟਰਾਈਪੋਡ ਕੋਈ ਨਹੀਂ ਲਿਆਂਦਾ। ਚਲੋ ਜਲਦੀ ਜਲਦੀ ਮੈਂ ਹੀ ਵੱਢਦਾ, ਵੇਖੋ ਅਗਾਂਹ ਖਿੱਚੀ ਜਾਂਦਾ, ਜਲਦੀ ਜਲਦੀ ਕੰਮ ਖਿੱਚੀ ਜਾਂਦਾ ਇਹ ਵੀ। ਉਹਨੂੰ ਤਾਂ ਵੱਢਣਾ ਹੀ ਨਹੀਂ ਆਂਦਾ, ਵੇਖੋ ਕਿਵੇਂ ਵੱਢਦਾ ਯਾਰੀ ਯਾਰੀ, ਥੋੜ੍ਹੇ ਥੋੜ੍ਹੇ ਵੱਢਦਾ। ਵੇਹਨੇ ਆਂ ਚੈਲੰਜ ਕਿਹੜਾ ਜਿੱਤਦਾ, ਕਿਹੜਾ ਵਿਨਰ ਬਣਦਾ ਅੱਜ ਦਾ। ਕੋਈ ਨਹੀਂ, ਵੱਢ ਲੈ। ਇਹਨੂੰ ਅੱਗੇ ਨਾ ਵੇਖਦਾ, ਦਾਤਰੀ ਵੱਜੀ ਹੋਈ ਤਾਂ ਹੈ ਸਲੋ ਸਲੋ। ਵੈਸੇ ਕੰਮ ਤਾਂ ਖਿੱਚੀ ਜਾਂਦਾ, ਪਰ ਨਹੀਂ ਨਹੀਂ, ਆਪਣਾ ਰੀਸ ਨਹੀਂ ਕਰ ਸਕਦਾ। ਆਪਾਂ ਤਾਂ ਉਹਦਾ ਖਿੱਚਣੇ ਆ ਕੰਮ ਨੂੰ। ਤੁਸੀਂ ਸੋਚਦੇ ਹੋਣੇ ਖਰੇ ਕਣਕ ਕਿਉਂ ਵੱਢੀ ਜਾਂਦੇ ਨੇ, ਤੁਹਾਨੂੰ ਵਿਖਾਣੇ ਆ ਵੀ ਕਣਕ ਕਿਉਂ ਵੱਢੀ ਜਾਂਦੇ ਆ। ਤੁਸੀਂ ਖਰੇ ਕਮਲੇ ਹੋਏ ਬੈਠੇ। ਨਹੀਂ, ਕਮਲੇ ਨਹੀਂ ਹੋਏ ਬੈਠੇ, ਦਿਖਾਣਾ ਤੁਹਾਨੂੰ ਕਣਕ ਕਿਉਂ ਵੱਢਦੇ ਪਏ ਆ। ਆਹ ਵੇਖ ਲਓ, ਜਿਵੇਂ ਆਹ ਕਣਕ ਆਹ ਡਿੱਗੀ ਹੋਈ ਨਾ ਥੱਲੇ, ਜਾਂ ਡਿੱਗੀ ਹੋਈ ਸਾਹਮਣੇ ਦਾਤਰੀ ਦੇ, ਇਸ ਤਰ੍ਹਾਂ ਕਣਕ ਨਾ ਡਿੱਗੀ ਪਈ ਏ, ਵਿੱਚ ਵਿੱਚ ਕਾਫੀ ਜ਼ਿਆਦਾ ਡਿੱਗੀ ਪਈ ਏ, ਇੱਧਰ ਵੀ ਡਿੱਗੀ ਹੋਈ ਏ। ਤਾਂ ਕਰਕੇ ਆਪਾਂ ਨਾ ਕਣਕ ਉਹ ਵੱਢਦੇ ਪਏ ਆ, ਉਹ ਖਰਾਬ ਹੀ ਹੋ ਜਾਣੀ ਏ। ਤਾਂ ਕਰਕੇ ਇੱਕ ਵਾਰੀ ਨਾ ਇਸ ਤਰ੍ਹਾਂ ਵੱਢ ਲੈਣੇ, ਦੁਬਾਰਾ ਫੋਟ ਕਰ ਜਾਏਗੀ ਤੇ ਵਧੀਆ ਹੋ ਜਾਵੇਗੀ। ਪਤਾ ਨਹੀਂ ਇਹਨੂੰ ਖਾਦ ਖੂਦ ਖਰੇ ਜ਼ਿਆਦਾ ਪੈ ਗਈ ਕਿ ਤਾਂ ਕਰਕੇ ਉਹ ਫੂਕੇ ਮਾਰਨ ਲੱਗਿਆ ਹੋਇਆ। ਵੇਖੋ, ਹੱਥ ਕਾਫੀ ਜ਼ਿਆਦਾ ਠਰਦੇ ਨੇ, ਸਹੀ ਗੱਲ ਏ। ਵੇਖਣ ਨਾਲ ਨਹੀਂ ਪਤਾ ਲੱਗਣਾ, ਤਾਂ ਵੱਢਣ ਨਾਲ ਨੂੰ ਪਤਾ ਲੱਗਦਾ ਐ। ਹਵਾ ਵੀ ਠੰਡੀ ਕਾਫੀ ਜ਼ਿਆਦਾ ਚੱਲੀ ਹੋਈ ਏ, ਵੇਖ ਸਕਦੇ ਜੇ ਦਰਖਤ ਹਿੱਲ ਰਹੇ ਨੇ। ਤੇ ਜਲਦੀ ਜਲਦੀ ਵੱਢਦੇ ਆਂ। ਬਾਕੀ ਹੁਣ ਵੱਢ ਲਏ ਨੇ ਪੱਠੇ ਜਿੰਨੇ ਕੁ ਵੱਢਣੇ ਸੀ ਆਪਾਂ, ਤੇ ਨਿੱਕੇ ਨੇ ਇੰਨੇ ਕੁ ਵੱਢੇ ਨੇ, ਵੇਖ ਸਕਦੇ ਤੁਸੀਂ। ਮੈਂ ਉਹਨਾਂ ਨਾਲੋਂ ਜ਼ਿਆਦਾ ਵੱਢ ਲੈਣਾ ਵੈਸੇ। ਤੇ ਸੁੱਖ ਨੂੰ ਕੰਮ ਪੈ ਗਿਆ ਸੀ, ਉਹ ਚਲਾ ਗਿਆ, ਉਹਦੇ ਵਿੱਚ ਹੀ ਪਏ ਨੇ। ਵੇਖਣੇ ਆਪਾਂ ਵੀ ਹੁਣ ਕੰਪਲੀਟ ਕਰ ਦਿੱਤਾ, ਹੁਣੇ ਹੀ ਗਿਆ ਏ। ਤੇ ਆਪਾਂ ਵੇਖਦੇ ਆਂ ਉਹਦੇ ਵੀ ਪੱਠੇ ਕਿੰਨੇ ਕੁ ਬਣੇ ਨੇ ਤੇ ਕਿਹੜਾ ਵਿਨਰ ਏ, ਵੇਖਦੇ ਆਂ। ਸੁੱਖ ਇੰਨੇ ਕੁ ਪੱਠੇ ਵੱਢ ਕੇ ਗਿਆ ਸੀ, ਹੁਣ ਚੱਕ ਕੇ ਉਹਦੀ ਪੱਲੀ ਚ ਪਾਉਂਦੇ ਪਏ ਆਂ। ਇੰਨੇ ਕੁ, ਹਾਂ, ਇੰਨੇ ਕੁ ਵੱਢ ਕੇ ਗਿਆ ਉੱਥੇ ਥੋੜ੍ਹੀ। ਵੇਖਦੇ ਆਂ ਉਹਦੇ ਕਿੰਨੇ ਕੁ ਬਣਦੇ ਨੇ। ਸੁੱਖ ਪੇਂਡੂ ਦੇ ਪੱਠੇ ਸਾਰਿਆਂ ਨਾਲੋਂ ਜ਼ਿਆਦਾ ਬਣੇ ਨੇ। ਉਹਦੇ ਜ਼ਿਆਦਾ ਬਣੇ ਨਾ। ਹੁਣ ਤੂੰ ਵੀ ਹਾਰ ਗਿਆ, ਮੈਂ ਵੀ ਹਾਰ ਗਿਆ। ਉਹ ਹੈਗਾ ਕੋਈ ਨਹੀਂ, ਤੇ ਆਪਾਂ ਚੀਟਿੰਗ ਨਹੀਂ ਕਰਨੀ, ਠੀਕ ਹੈ। ਆਹ ਉਹਦੇ ਜ਼ਿਆਦਾ ਬਣੇ ਨੇ, ਇਹਦੇ ਥੋੜ੍ਹੇ ਘੱਟ ਬਣੇ ਨੇ। ਮੇਰੇ ਹੈਗੇ ਤੇ ਜ਼ਿਆਦਾ ਨੇ, ਪਰ ਪੱਲੀ ਵੱਡੀ ਹੈਗੀ ਉਹਦੇ 'ਚ। ਹੁਣ ਦਵਾ ਦਵ ਇਹਨੂੰ ਬੰਨ੍ਹਦੇ ਆਂ, ਫਿਰ ਅੱਗੇ ਚੱਲਦੇ ਆਂ ਖੇਤ। ਤੇ ਚੈਲੰਜ ਜਿਹੜਾ ਕਿ ਸੁੱਖ ਲੈ ਗਿਆ, ਜਿੱਤ ਗਿਆ ਆਪਣਾ ਚੈਲੰਜ, ਵੇਖ ਸਕਦੇ ਹੋ ਤੁਸੀਂ। ਅਸੀਂ ਦੋਨੋਂ ਹਾਰ ਚੁੱਕੇ ਆਂ, ਚੀਟਿੰਗ ਨਹੀਂ ਅਸੀਂ ਕਰਨੀ। ਉਹ ਚਲਾ ਗਿਆ, ਕੋਈ ਕੰਮ ਪੈ ਗਿਆ ਉਹਨੂੰ। ਤੇ ਤੂੰ ਸੁੱਖ ਪੇਂਡੂ ਜਿੱਤ ਗਿਆ ਹੈ, ਵਿਨਰ ਹੈ ਆਪਣੇ ਉਹਦਾ, ਉਹ ਚੈਲੰਜ ਦਾ।
ਜਿੱਤਣਾ ਤਾਂ ਮੈਂ ਸੀ, ਜਿੱਤ ਗਿਆ ਹੈ।
ਤੇ ਹੁਣ ਆਪਾਂ ਨਾ ਉਹਦੇ ਵਾਸਤੇ ਇੱਕ ਲਿਆਂਦਾ ਹੈ, ਉਹਦਾ ਮਿੱਠਾ ਮੂੰਹ ਕਰਾਣੇ ਆ ਸੁੱਖ ਪੇਂਡੂ ਦਾ।
ਗੱਚਕ ਲਿਆਂਦੀ, ਗੱਚਕ।
ਗੱਚਕ ਲੈ ਕੇ ਆਏ ਆ, ਵੇਖ ਲਓ ਤੁਸੀਂ, ਸਪੈਸ਼ਲ ਉਹਦੇ ਵਾਸਤੇ ਮਿੱਠਾ ਮੂੰਹ ਕਰਾਣੇ ਆਂਦਾ।
ਸਾਡਾ ਵੀ ਕਰਾਓਗੇ ਭੈਣ।
ਕਿਵੇਂ ਲੱਗ ਰਿਹਾ ਤੈਨੂੰ?
ਸਾਡਾ ਵੀ ਕਰਾਓਗੇ, ਅਸੀਂ ਵੀ ਠੰਡ 'ਚ ਮਰਦੇ ਫਿਰੇ।
ਨਹੀਂ, ਮੈਂ ਕਿਹਾ ਇਹਦਾ ਹੱਕ ਤਾਂ ਨਹੀਂ ਬਣਦਾ, ਠੰਡ 'ਚ ਤਾਂ ਮਰਦੇ ਫਿਰੇ ਆ। ਉਹ ਨੱਚਦਾ ਅਗਲਾ, ਉਹਨੂੰ 100 ਰੁਪਿਆ ਪ੍ਰੋਫਿਟ ਹੋ ਗਿਆ। ਆ ਵਿਚਾਰੇ ਰੋਂਦੇ ਫਿਰਦੇ ਨੇ। ਆ ਲੈ ਤੂੰ ਹੀ ਖਾ ਲੈ ਭਰਾਵਾ।
ਨਹੀਂ, ਨਹੀਂ, ਨਹੀਂ।
ਚਲੋ ਇਹਨੂੰ ਵੀ ਚੈੱਕ ਕਰਾ ਦਿੱਤੀ, ਬਾਕੀ ਆਪਾਂ ਖਾਂਦੇ ਆ ਜ਼ਿਆਦਾ।
ਇਹ ਧੋਖਾ ਹੈ, ਧੋਖਾ ਹੈ।
ਧੋਖਾ ਨਹੀਂ ਹੈ, ਆਪਾਂ ਖਾਂਦੇ ਆ।
ਚੀਟਿੰਗ।
ਭਾਈ ਨੂੰ ਆਪਾਂ ਚੈੱਕ ਕਰਾਣੀ ਮਿੱਠਾ, ਠੀਕ ਹੈ, ਮਿੱਠੀ ਮੁੱਠੀ ਜਦ ਤੱਕ ਆਪ ਮਿੱਠਾ ਮੂੰਹ ਕਰਾਣਾ। ਨਹੀਂ, ਆਹ ਉਹ ਨਹੀਂ ਮਿੱਠਾ ਮੂੰਹ ਕਰਾਣਾ, ਮਿੱਠਾ ਮੂੰਹ ਕਰਾ ਦਿੱਤਾ ਹੈ। ਬਾਕੀ ਹੁਣ ਜਿਹੜੀ ਵਧੀ ਆਪਾਂ ਹੀ ਖਾਣੀ, ਹੋਰ ਕੀ। ਤੇ ਇਵੇਂ ਹੀ ਹੈ।
ਨਹੀਂ, ਠੰਡ ਸੀ ਨਾ।
ਚਲੋ ਆਪਾਂ ਵੀ ਚੈੱਕ ਕਰਦੇ ਹਾਂ, ਠੰਡ ਬੜੀ ਨਾ।
ਹੱਥ ਵੇਖ ਮੇਰੇ ਠਾਰੇ ਨੇ ਜ਼ਿਆਦਾ।
ਗੱਚਕ ਬੜੀ ਵਧੀਆ ਹੈ।
ਆਹ ਥੱਲੇ ਡਿੱਗੀ ਜਾਂਦੀ।
ਉਹ ਥੱਲੇ ਡਿੱਗੀ। ਚਲੋ ਕੋਈ ਗੱਲ ਨਹੀਂ।
ਇਹਦੇ ਮੂੰਹ ਨੂੰ ਮੋਰੇ।
ਮੂੰਹ ਨਹੀਂ ਮੋਰੇ।
ਗੱਚਕ ਸੌਫਟ ਹੀ ਬੜੀ ਹੈ।
ਗੱਚਕ ਬੜੀ ਵਧੀਆ ਹੈ। ਇਹ ਗੱਚਕ ਆਪਾਂ ਲਿਆਂਦੀ ਨਹੀਂ, ਘਰੇ ਹੀ ਬਣਾਈ ਹੈ। ਉਹਦਾ ਵੀ ਵਲੌਗ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ, ਕਿਵੇਂ ਬਣਾਈ ਹੈ। ਬਣਾਉਂਦੇ ਹਾਂ, ਤੁਹਾਨੂੰ ਵਿਖਾਵਾਂਗੇ ਵੀਡੀਓ ਚ, ਉਹ ਵੀ ਵਲੌਗ ਪਾਵਾਂਗੇ ਆਪਾਂ, ਤਲੇ ਪਾਵਾਂਗੇ। ਕਿਵੇਂ ਲੱਗ ਰਿਹਾ ਤੈਨੂੰ?
ਨਾਈਸ।
ਠੰਡ ਚ 100 ਰੁਪਿਆ ਪ੍ਰੋਫਿਟ, ਕੀ ਕਰਾਂ ਹੁਣ?
ਸਿਰਾ। ਆਹ ਵੇਖੋ।
ਕੀ ਕਰਾਂ ਦਿੰਦਾ?
ਆਪਾਂ ਪਤੰਗਾਂ ਲਿਆਵਾਂਗੇ।
ਪਤੰਗਾਂ ਕੀ ਕਰਨਾ, ਠੰਡ ਏ, ਕੋਈ ਚੱਜ ਦੀ ਚੀਜ਼ ਖਾਵੀਂ, ਮੋਮੋਸ।
ਬਸੰਤ ਆ ਰਿਹਾ।
ਅੱਛਾ, ਬਸੰਤ ਆ ਰਿਹਾ।
ਮੋਮੋਸ ਗਰਮ ਹੁੰਦੇ ਨੇ, ਮੈਂ ਗਰਮੀ।
ਅੱਛਾ, ਸੁੱਖ ਕਹਿੰਦਾ ਬਸੰਤ ਆ ਰਿਹਾ ਤੇ ਆਪਾਂ ਪਤੰਗਾਂ ਲਿਆਵਾਂਗੇ। ਚਲੋ ਕੋਈ ਨਹੀਂ, ਆਪਾਂ ਉਹ ਵੀ ਵਲੌਗ ਬਣਾਵਾਂਗੇ, ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਵੀਡੀਓ ਵਧੀਆ ਲੱਗੇ, ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਸਬਸਕ੍ਰਾਈਬ ਕਰਨਾ।
ਕਮੈਂਟ ਕਰਨਾ।
ਤੇ ਕਮੈਂਟ ਕਰਨਾ, ਦੱਸਣਾ ਵਲੌਗ ਕਿਵੇਂ ਦਾ ਲੱਗਿਆ। ਤੇ ਚੈਨਲ ਨੂੰ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਰ ਦੇਣਾ।
ਹਾਂ, ਤੇ like, comment and share and subscribe ਕਰੋ।
ਹਾਂ, ਕਰ ਦਿਓ ਯਾਰ, ਇੰਨੇ ਜਣੇ ਵੇਖ ਲੈ, ਮੰਨ ਲਓ ਕਿਸੇ ਦੇ ਇੱਕ ਦੀ ਤੇ ਮੰਨ ਲਓ, ਚਲੋ ਵਿਨਰ ਰਿਆਜ਼ ਦੀ ਮੰਨ ਲਓ। ਜਲਦੀ ਜਲਦੀ ਕਰ ਦਿਓ ਯਾਰ, ਫਿਰ ਆਪਾਂ ਚੈਨਲ ਹੀ ਮੋਨੋਟਾਈਜ਼ ਕਰਾਣਾ, ਆਪਣੇ ਹੀ ਫਿਰ ਪੈਸੇ ਆਨ ਕਰਨਗੇ, ਆਨ ਕਰਨਗੇ।
ਹੋਰ।
ਕੀ ਕਰਾਂ ਕਰਾਂਦੇ?
ਪੈਸੇ ਦਾ
ਕੋਈ ਨਹੀਂ, ਆਪਾਂ ਚੈਲੰਜ ਵੀਡੀਓ ਬਣਾਵਾ ਕਰਾਂਗੇ।
ਸੋਚ ਕੇ ਦੱਸਾਂਗੇ ਪੈਸੇ ਦੀ ਕਰਾਂ।
ਨਹੀਂ, ਆਪਾਂ ਚੈਲੰਜ ਵੀਡੀਓ ਬਣਾਵਾ ਕਰਾਂਗੇ, ਇਹ ਚੰਗੇ ਕੰਮ ਵੀ ਲਾਵਾਂਗੇ ਆਪਾਂ ਪੈਸੇ, ਟੈਨਸ਼ਨ ਨਹੀਂ ਲੈਣੀ। ਜਲਦੀ ਜਲਦੀ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਮਿਲਦੇ ਆ ਨੈਕਸਟ ਵਲੌਗ 'ਚ। Bye bye.